ਮੋਹਾਲੀ ਵਿਜੀਲੈਂਸ ਨੇ ਸੰਗਰੂਰ ਦੇ ਇੱਕ ਬੈਂਕ ਅਧਿਕਾਰੀ ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ। ਸਹਿਕਾਰੀ ਬੈਂਕ ਦੇ ਇਸ ਮੈਨੇਜਰ ਨੇ ਲੋਨ ਲੈਣ ਵਾਲੇ ਗਾਹਕ ਤੋਂ 1 Lakh ਰੁਪਏ ਦੀ ਰਿਸ਼ਵਤ ਮੰਗੀ ਸੀ। ਜ਼ਿਲਾ ਸੰਗਰੂਰ ਦੇ ਵਾਸੀ ਅਮਰਜੀਤ ਸਿੰਘ ਦੀ ਸ਼ਿਕਾਇਤ ਤੇ ਮੋਹਾਲੀ ਵਿਜੀਲੈਂਸ ਨੇ ਸਹਿਕਾਰੀ ਤੇ ਖੇਤੀਬਾੜੀ ਵਿਭਾਗ ਬੈਂਕ ਦੇ ਮੈਨੇਜਰ ਸਤਿੰਦਰ ਗਰਗ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦੇ ਮੁਤਾਬਕ ਬੈਂਕ ਮੈਨੇਜਰ ਨੇ ਸ਼ਿਕਾਇਤਕਰਤਾ ਤੋਂ 10 Lakh ਦੇ ਲਏ ਲੋਨ ਦੀ ਅੱਧੀ ਰਹਿੰਦੀ ਰਕਮ ਦੇਣ ਬਦਲੇ ਰਿਸ਼ਵਤ ਮੰਗੀ ਸੀ। ਬੈਂਕ ਮੈਨੇਜਰ ਤੇ IPC ਦੀ ਧਾਰਾ 7 ਅਤੇ 13A ਲਗਾ ਕੇ ਮਾਮਲਾ ਦਰਜ ਕਰ ਲਿਆ ਗਿਆ ਹੈ। 1 Lakh ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਇਸ ਬੈਂਕ ਅਧਿਕਾਰੀ ਨੂੰ। ਮੋਹਾਲੀ ਵਿਜੀਲੈਂਸ ਨੇ ਇਸ ਬੈਂਕ ਅਧਿਕਾਰੀ ਨੂੰ ਹਿਰਾਸਤ ਦੇ ਵਿੱਚ ਲਿਆ ਹੈ।
ਇਸ ਨੇ ਸਾਨੂੰ ਪਿਛਲੇ ਦਿਨ ਸ਼ਿਕਾਇਤ ਕੀਤੀ ਸੀ ਮੈਨੂੰ ਕਿ ਉਸਨੇ ਆਪਣੀ ਮਿਸਿਜ ਸਰਬਜੀਤ ਕੌਰ ਦੇ ਨਾਂ ਤੇ ਪ੍ਰਾਇਮਰੀ ਸਹਿਕਾਰੀ ਖੇਤੀਬਾੜੀ ਵਿਕਾਸ ਬੈਂਕ ਸ਼ੇਰਪੁਰ ਤੋਂ 10 Lakh ਦਾ ਲੋਨ ਮਨਜ਼ੂਰ ਕਰਾਇਆ ਸੀਗਾ। ਉਸ ਦੀ ਇੱਕ ਕਿਸ਼ਤ ਉਹਨੇ 5 Lakh ਰੁਪਇਆ ਲੈ ਲਈ ਸੀ, ਵਸੂਲ ਕਰ ਲਈ ਸੀ ਚੈੱਕ। ਅਗਲਾ ਚੈੱਕ ਉਹ ਲੈਣ ਲਈ ਬੈਂਕ 'ਚ ਗੇੜੇ ਮਾਰਿਆ ਤੇ ਬੈਂਕ ਮੈਨੇਜਰ ਜਿਹੜਾ ਸੁਰਿੰਦਰ ਗਰਗ ਹੈ, ਉਸ ਨੂੰ ਅਗਲਾ ਚੈੱਕ ਦੇਣ ਦੇ ਬਦਲੇ 1 Lakh ਰੁਪਏ ਦੀ ਉਹ ਤੋਂ ਰਿਸ਼ਵਤ ਦੀ ਮੰਗ ਕਰ ਰਿਹਾ। 1 Lakh ਰੁਪਏ ਦੀ ਰਿਸ਼ਵਤ ਦੀ ਮੰਗ ਕਰ ਰਿਹਾ, ਜੋ ਉਸਨੇ ਸਾਨੂੰ ਸ਼ਿਕਾਇਤ ਕੀਤੀ ਸੀ, ਜੋ ਅੱਜ ਇੰਸਪੈਕਟਰ ਸੰਜੀਵ ਭੱਟ ਤੇ ਹੋਰ ਵਿਜੀਲੈਂਸ ਟੀਮ ਨੇ ਟਰੈਪ ਲਗਾਇਆ ਸੀਗਾ, ਜੋ ਸੁਰਿੰਦਰ ਗਰਗ ਜਿਹੜਾ 1 Lakh ਦੇ ਰੁਪਏ ਰਿਸ਼ਵਤ ਲੈਂਦਾ ਅੱਜ ਅਸੀਂ ਰੰਗੇ ਹੱਥੀਂ ਕਾਬੂ ਕੀਤਾ।